ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੀ ਸਾਧ ਸੰਗਤ ਜੀ, ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ਼੍ਰੀ ਕੀਰਤਪੁਰ ਸਾਹਿਬ ਜੀ ਦੇ, ਗੁਰਦੁਆਰਾ ਪਤਾਲਪੁਰੀ ਸਾਹਿਬ। ਇਸ ਸਥਾਨ ਤੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਸਰੀਰ ਦਾ ਸੰਸਕਾਰ ਕੀਤਾ ਗਿਆ ਸੀ। ਗੁਰਦੁਆਰਾ ਸੀਸ ਮਹਿਲ ਸਾਹਿਬ, ਇਹ ਸਥਾਨ ਕੀਰਤਪੁਰ ਸ਼ਹਿਰ ਦੇ ਵਿੱਚ ਹੈ ਜੀ। ਇਹ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਸਾਹਿਬ ਤੇ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਅਸਥਾਨ ਹੈ ਜੀ। ਗੁਰਦੁਆਰਾ ਕੋਟ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਕੀਰਤਪੁਰ ਸਾਹਿਬ ਆ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਥੇ ਤਖਤਕੋਟ ਸਾਹਿਬ ਦੀ ਸਿਰਜਣਾ ਕੀਤੀ। ਇੱਥੇ ਬੈਠ ਕੇ ਗੁਰੂ ਸਾਹਿਬ ਸੰਗਤਾਂ ਨੂੰ ਉਪਦੇਸ਼ ਦਿਆ ਕਰਦੇ ਸਨ। ਗੁਰਦੁਆਰਾ ਹਰਿਮੰਦਰ ਸਾਹਿਬ ਤਖਤਕੋਟ ਦੇ ਬਿਲਕੁਲ ਨਜ਼ਦੀਕ ਗੁਰਦੁਆਰਾ ਹਰਿਮੰਦਰ ਸਾਹਿਬ ਦੀ ਸਿਰਜਣਾ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਤੀ ਸੀ। ਗੁਰਦੁਆਰਾ ਬਵਾਨਗੜ੍ਹ ਸਾਹਿਬ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਦਿੱਲੀ ਵਿੱਚ ਸ਼ਹਾਦਤ ਹੋਣ ਤੋਂ ਬਾਅਦ ਭਾਈ ਜੈਤਾ ਜੀ ਨੇ ਉਹਨਾਂ ਦਾ ਸੀਸ ਲਿਆ ਕੇ ਇੱਥੇ ਸੁਸ਼ੋਭਿਤ ਕੀਤਾ ਸੀ ਤੇ ਇੱਥੇ ਬਵਾਨ ਦੇ ਰੂਪ ਵਿੱਚ ਗੁਰੂ ਗੋਬਿੰਦ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਗੁਰੂ ਸਾਹਿਬ ਦਾ ਸੀਸ ਸ੍ਰੀ ਅਨੰਦਪੁਰ ਸਾਹਿਬ ਲੈ ਕੇ ਗਏ ਸਨ।
ਇਹ ਬਿਧ ਕੋ ਦਰ ਬਨਿਓ।
ਗੁਰਦੁਆਰਾ ਤੀਰ ਸਾਹਿਬ, ਇਹ ਸਥਾਨ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਨੂੰ ਜਾਣ ਵਾਲਾ ਗੁਰਦੁਆਰਾ ਬਾਬਾ ਗੁਰਦਿੱਤਾ ਜੀ। ਬਾਬਾ ਗੁਰਦਿੱਤਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਸਨ, ਜਿਨ੍ਹਾਂ ਨੇ ਕੀਰਤਪੁਰ ਸਾਹਿਬ ਦੀ ਸਥਾਪਨਾ ਕੀਤੀ ਸੀ। ਇਹਨਾਂ ਤੋਂ ਤਾਂ ਗੁਰੂ ਪਿਤਾ ਨੇ ਇਸ ਕਰਾਮਾਤ ਨੂੰ ਕਹਿਰ ਆਖਦਿਆਂ ਕਿਹਾ ਸੀ, ਇਸ ਧਰਤੀ ਤੇ ਜਾਂ ਤਾਂ ਤੁਸੀਂ ਰਹੋਗੇ ਜਾਂ ਮੈਂ। ਤਾਂ ਬਾਬਾ ਗੁਰਦਿੱਤਾ ਜੀ ਨੇ ਪਿਤਾ ਦਾ ਹੁਕਮ ਮੰਨਦਿਆਂ ਇਸ ਅਸਥਾਨ ਤੇ ਆਪਣੇ ਪ੍ਰਾਣ ਤਿਆਗ ਦਿੱਤੇ ਸਨ। ਗੁਰਦੁਆਰਾ ਚਰਨ ਕਮਲ ਸਾਹਿਬ। ਇਹ ਗੁਰਦੁਆਰਾ ਸਾਹਿਬ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਹੈ ਜੀ। ਆਪਣੀ ਪ੍ਰਚਾਰ ਫੇਰੀ ਉਦਾਸੀ ਸਮੇਂ ਗੁਰੂ ਨਾਨਕ ਦੇਵ ਜੀ ਨੇ ਇੱਥੇ ਰੁਕ ਕੇ ਗੁਰਬਾਣੀ ਦਾ ਕੀਰਤਨ ਕਰਦਿਆਂ ਸੰਗਤਾਂ ਨੂੰ ਨਿਹਾਲ ਕੀਤਾ ਸੀ। ਉਪਰੋਕਤ ਅਸਥਾਨਾਂ ਦੇ ਦਰਸ਼ਨ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਜਦੋਂ ਕਿਸੇ ਪ੍ਰਾਣੀ ਦੀ ਮੌਤ ਹੋ ਜਾਂਦੀ ਆ, ਉਸ ਦੀ ਮੌਤ ਤੋਂ ਬਾਅਦ ਸੰਸਕਾਰ ਕੀਤਾ ਜਾਂਦਾ। ਸੰਸਕਾਰ ਕਰਨ ਤੋਂ ਬਾਅਦ ਜੋ ਉਸ ਦੇ ਫੁੱਲ ਹੁੰਦੇ ਨੇ, ਉਸ ਫੁੱਲਾਂ ਨੂੰ ਪ੍ਰਾਣੀ ਦੇ ਜੋ ਪਰਿਵਾਰ ਹੁੰਦਾ, ਉਹ ਫੁੱਲ ਕੀਰਤਪੁਰ ਸਾਹਿਬ ਪਤਾਲਪੁਰੀ ਆ ਕੇ ਪਾ ਕੇ ਜਾਂਦੇ ਨੇ।
ਫੁੱਲ ਪਾਉਣ ਤੋਂ ਬਾਅਦ ਇਸ਼ਨਾਨ ਕਰਦੇ ਨੇ। ਇਸ਼ਨਾਨ ਕਰਨ ਤੋਂ ਬਾਅਦ ਫਿਰ ਜੋ ਪ੍ਰਾਣੀ ਦਾ ਨਾਮ ਹੁੰਦਾ, ਉਹ ਦਫ਼ਤਰ ਦੇ ਵਿੱਚ ਲਿਖਵਾਉਂਦੇ ਨੇ। ਦੇਗ ਕਰਾਉਣ ਤੋਂ ਬਾਅਦ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਅਰਦਾਸ ਕਰਵਾਈ ਜਾਂਦੀ ਆ। ਪ੍ਰਾਣੀ ਦਾ, ਜਿਸ ਦੀ ਮੌਤ ਹੋਈ ਹੁੰਦੀ ਆ, ਉਸ ਦਾ ਨਾਮ ਬਾਬਾ ਜੀ ਦੇ ਪਾਸ ਲਿਖਵਾਇਆ ਜਾਂਦਾ। ਉਪਰੰਤ ਬਾਬਾ ਜੀ ਉਸ ਪ੍ਰਾਣੀ ਦੀ ਅਰਦਾਸ ਕਰਦੇ ਨੇ। ਦਰਬਾਰ ਸਾਹਿਬ ਦੇ ਵਿੱਚ ਕੀਰਤਨ ਹੁੰਦਾ, ਸੰਗਤਾਂ ਬੈਠ ਕੇ ਕੀਰਤਨ ਸਰਵਣ ਕਰਦੀਆਂ ਨੇ। ਸੰਗਤਾਂ ਪਤਾਲਪੁਰੀ ਜੋ ਸਰੋਵਰ ਬਣਿਆ ਹੋਇਆ, ਇਸ ਵਿੱਚ ਸੰਗਤਾਂ ਇਸ਼ਨਾਨ ਕਰਦੀਆਂ ਨੇ।
ਜਾਨ ਲਿਓ ਮਨ ਮਾਹੀ, ਗਿਆਨ ਲਿਓ ਮਨ ਮਾਹੀ, ਗਿਆਨ ਲਿਓ ਮਨ ਮਾਹੀ, ਗਿਆਨ ਲਿਓ ਮਨ ਮਾਹੀ।
ਕਿੱਧਰਲੇ ਪਾਸੇ?
ਆਪਣੇ ਸੁਖ ਸਿਉ ਕੀ ਜਗ ਪਰਿਓ, ਕੋ ਕਾਹੂ ਨਾਹੀ। ਕੋ ਕਾਹੂ ਨਾਹੀ। ਪ੍ਰੀਤਮ ਜਾਨ ਲਿਓ ਮਨ ਮਾਹੀ, ਜਾਨ ਲਿਓ ਮਨ ਮਾਹੀ, ਜਾਨ ਲਿਓ ਮਨ ਪ੍ਰੀਤਮ, ਜਾਨ ਲਿਓ ਮਨ ਮਾਹੀ, ਜਾਨ ਲਿਓ ਮਨ ਮਾਹੀ, ਜਾਨ ਲਿਓ ਮਨ ਮਾਹੀ, ਜਾਨ ਲਿਓ ਮਨ ਮਾਹੀ। ਤਹ ਤੇਰੀ ਅੰਗ ਤੇਰੇ, ਮਨ ਮਿੱਤਰ ਪਿਆਰਿਆ, ਵੇਲਾ ਹੈ ਤੇਰਾ, ਵੇਲਾ ਹੈ ਤੇਰਾ। ਸੁਣ ਮਨ ਮਿੱਤਰ ਪਿਆਰਿਆ, ਵੇਲਾ ਹੈ ਤੇਰਾ, ਵੇਲਾ ਹੈ ਤੇਰਾ। ਤ੍ਰਿਸ਼ਨਾ ਅਹਨਿਸ ਅਗਨੀ। ਹਉਮੈ ਰੋਗ। ਨਾ ਪ੍ਰਾਪੀਐ।
ਵੀਡੀਓ ਬਾਰੇ ਆਪਣੇ ਸੁਝਾਅ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓ ਵੀ ਤੁਹਾਡੇ ਤੱਕ ਪਹੁੰਚ ਸਕਣ। ਮੈਂ ਤੁਹਾਡਾ ਆਪਣਾ RAMPAL Singh News and Vlog YouTube channel। ਜੇਕਰ ਤੁਸੀਂ ਪ੍ਰੋਗਰਾਮ ਲਾਈਵ ਕਰਵਾਉਣਾ ਹੋਵੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਮੋਬਾਈਲ ਨੰਬਰ 628051। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਵੀਡੀਓ ਹੋਰ ਵੀ ਸੰਗਤਾਂ ਤੱਕ ਪਹੁੰਚ ਸਕੇ। ਮੈਂ ਤੁਹਾਡਾ ਆਪਣਾ RAMPAL Singh News and Vlog YouTube channel।